ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਜੋ ਕੌਮੀ ਜਨਰਲ ਸਕੱਤਰ ਨੇ ਆਮ ਆਦਮੀ ਪਾਰਟੀ ਦੇ, ਬੜੇ ਹੀ ਚਾਵਾਂ ਦੇ ਨਾਲ ਅਸਤੀਫਾ ਲੈਣ ਆਏ ਸੀ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚੋਂ Bhagwant mann, ਜੋ ਮੌਜੂਦਾ ਮੁੱਖ ਮੰਤਰੀ ਨੇ ਪੰਜਾਬ ਦੇ, ਲੇਕਿਨ ਮੂੰਹ ਦੀ ਖਾਣੀ ਪਈ। ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ, ਹਾਂਜੀ, ਨਰਿੰਦਰ ਮੋਦੀ ਦਾ ਥਾਪੜਾ ਮਿਲ ਗਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ। Bhagwant mann ਨੂੰ ਪਸੰਦ ਕੀਤਾ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਥਾਪੜਾ ਮਿਲ ਗਿਆ ਹੈ, ਇਸ ਕਰਕੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ, ਅਰਵਿੰਦ ਕੇਜਰੀਵਾਲ ਨੇ ਆਪਣੇ ਪੈਰ ਜਿਹੜੇ ਨੇ ਪਛਾਂ ਖਿੱਚ ਲਏ, ਕਿਉਂਕਿ ਮਨਪਸੰਦ ਮੁੱਖ ਮੰਤਰੀ ਬਣ ਗਿਆ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ। ਨਰਿੰਦਰ ਮੋਦੀ ਨੇ ਅਪੋਲੋ ਹਸਪੀਟਲ ਦੇ ਵਿੱਚ ਜਾ ਕੇ ਸੂਬੇ ਦੇ ਮੁੱਖ ਮੰਤਰੀ Bhagwant mann ਦਾ ਪਤਾ ਲਿਆ ਸੀ। ਭਾਵੇਂ ਅਰਵਿੰਦ ਕੇਜਰੀਵਾਲ, ਰਾਘਵ ਚੱਢਾ ਅਤੇ ਸੰਦੀਪ ਪਾਠਕ ਉੱਥੇ ਨਹੀਂ ਪਹੁੰਚੇ ਅਤੇ ਨਾ ਹੀ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਟਵੀਟ ਕੀਤਾ ਗਿਆ ਕਿ ਸੂਬੇ ਦੇ ਮੁੱਖ ਮੰਤਰੀ ਦੀ ਬਿਹਤਰੀ ਲਈ ਅਰਦਾਸ ਕਰੋ, ਯਾਨੀ ਕਿ ਇੱਕ ਵਾਰ ਵੀ ਗੱਲਬਾਤ ਨਹੀਂ ਕੀਤੀ ਗਈ ਕੌਮੀ ਜਨਰਲ ਸਕੱਤਰ ਅਤੇ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ। ਉਧਰ ਅਰਵਿੰਦ ਕੇਜਰੀਵਾਲ ਨੇ ਕਿਹਾ ਹੈ, ਜੇਕਰ ਕੋਈ ਪੰਜਾਬ ਦੇ ਵਿੱਚੋਂ ਮੰਤਰੀ ਜਾਂ ਵਿਧਾਇਕ Bhagwant mann ਦੇ ਖਿਲਾਫ ਜਾਂ ਵਿਰੁੱਧ ਖੜਾ ਹੁੰਦਾ ਹੈ, ਈਡੀ ਅਤੇ ਈਡੀ ਦੇ ਸਰਵਉੱਚ ਅਧਿਕਾਰੀ ਸ਼ਿਕੰਜਾ ਕੱਸਣਗੇ। ਇਸੇ ਕਰਕੇ ਹੀ ਸੰਦੀਪ ਪਾਠਕ, ਰਾਘਵ ਚੱਢਾ ਅਤੇ ਕੌਮੀ ਜਨਰਲ ਸਕੱਤਰ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਆਪਣੇ ਪੈਰ ਪਿਛਾਂਹ ਖਿੱਚ ਲਏ। ਇੱਕ ਪਾਸੇ ਤਾਂ ਉਹ ਅਸਤੀਫਾ ਲੈਣ ਦੀਆਂ ਮੰਗ ਕਰ ਰਿਹਾ ਸੀ, ਕੁਲਤਾਰ ਸਿੰਘ ਸੰਧਵਾਂ ਨੂੰ ਵੀ ਫਟਕਾਰ ਪਈ ਹੈ ਨਰਿੰਦਰ ਮੋਦੀ ਦੇ ਕੋਲੋਂ ਅਤੇ ਜਿੰਨੇ ਵੀ ਵਿਧਾਇਕ ਜਾਂ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਸਖਤ ਨਿਰਦੇਸ਼ ਕੀਤੇ ਗਏ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿ ਤੁਸੀਂ ਕੁਝ ਵੀ ਖਿਲਾਫ ਨਹੀਂ ਬੋਲਣਾ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਖਿਲਾਫ, ਯਾਨੀ ਕਿ ਥਾਪੜਾ ਮਿਲਿਆ ਹੈ ਅਤੇ ਉਹਨੇ ਕਿਹਾ ਹੈ ਕਿ ਮੇਰਾ ਮਨਪਸੰਦ ਮੁੱਖ ਮੰਤਰੀ ਹੈ ਪੰਜਾਬ ਦਾ। ਜਿੰਨੇ ਕੁ ਜੇਕਰ ਅਜਿਹਾ ਹੁੰਦਾ ਹੈ ਤਾਂ ਕੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਮਨੋਬਲ, ਆਪਣੀ ਜਿਹੜੀ ਸੋਚ ਲਗਾ ਕੇ ਬੈਠੀ ਹੈ, ਉਹਦੇ ਵਿੱਚ ਕਾਮਯਾਬ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸਿਆ ਹੈ। ਕਿਉਂਕਿ ਇੱਕ ਪਾਸੇ ਕੁਲਤਾਰ ਸਿੰਘ ਸੰਧਵਾਂ ਨੂੰ ਜ਼ੈਡ ਸਿਕਿਉਰਿਟੀ ਪ੍ਰੋਵਾਈਡ ਦਿੱਤੀ ਗਈ, ਮੁੱਖ ਮੰਤਰੀ ਦੀ ਗੱਡੀ ਦਿੱਤੀ ਗਈ, ਫਿਰ ਮੁੱਖ ਮੰਤਰੀ ਕਿਉਂ ਨਹੀਂ ਬਣੇ? ਦੱਸਿਆ ਜਾ ਰਿਹਾ ਹੈ ਸੈਂਟਰ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਿਕੰਜਾ ਕੱਸ ਦਿੱਤਾ ਹੈ। ਅਰਵਿੰਦ ਕੇਜਰੀਵਾਲ, ਕੌਮੀ ਜਨਰਲ ਸਕੱਤਰ ਸੰਦੀਪ ਪਾਠਕ, ਰਾਘਵ ਚੱਢਾ ਅਤੇ ਜਿੰਨੇ ਵੀ ਮੰਤਰੀ ਅਤੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ, ਇੱਕ ਇੱਕ ਨੂੰ ਫੋਨ ਕਰਕੇ ਬੜੇ ਵੱਡੇ ਸੰਕੇਤ ਕੀਤੇ ਗਏ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਈਡੀ ਅਤੇ ਵਿਜੀਲੈਂਸ ਦੇ ਸ਼ਿਕੰਜੇ ਤੁਹਾਡੇ ਉੱਤੇ ਕੱਸੇ ਜਾਣਗੇ, ਜੇਕਰ ਤੁਸੀਂ Bhagwant mann ਮੁੱਖ ਮੰਤਰੀ ਦੇ ਹੱਕ ਵਿੱਚ ਨਹੀਂ ਖੜਦੇ। ਰਾਤੋਂ ਰਾਤ ਪਲਟਾ ਪਲਟ ਗਿਆ ਹੈ ਅਤੇ ਰਾਤੋਂ ਰਾਤ ਮੁੱਖ ਮੰਤਰੀ ਦੀਆਂ ਜਿਹੜੇ ਸੁਪਨੇ ਲੈ ਰਹੇ ਸੀ ਕੁਲਤਾਰ ਸਿੰਘ ਸਿੱਧਵਾਂ, ਉਹਨਾਂ ਦੇ ਸੁਪਨਿਆਂ ਉੱਤੇ ਪਾਣੀ ਵੀ ਫਿਰ ਗਿਆ ਹੈ, ਕਿਉਂਕਿ ਜਿਸ ਉੱਤੇ ਹੱਥ ਹੋਵੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਉਹ ਆਮ ਕਿਵੇਂ ਹੋ ਸਕਦਾ ਹੈ? ਉਹ ਮੁੱਖ ਮੰਤਰੀ ਦੀ ਕੁਰਸੀ ਕਿਵੇਂ ਛੱਡੇਗਾ? ਕਿਉਂਕਿ ਚੋਣ ਪ੍ਰਚਾਰ ਕਰਨ ਦੀ ਵੀ ਨਾਂਹ ਕਰ ਦਿੱਤੀ ਗਈ ਹੈ। ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹਰਿਆਣੇ ਅਤੇ ਜੰਮੂ ਕਸ਼ਮੀਰ ਦੇ ਵਿੱਚ ਚੱਲ ਰਹੀਆਂ ਨੇ। ਕਹਿੰਦਾ ਪੰਜਾਬ ਦੇ ਮਸਲੇ ਨੇ, ਪੰਜਾਬ ਦੇ ਲੋਕਾਂ ਨੇ ਮੈਨੂੰ ਫਤਵਾ ਦਿੱਤਾ ਹੈ, ਪਹਿਲਾਂ ਮੈਂ ਉਹਨਾਂ ਦੀ ਗੱਲ ਸੁਣਾਂਗਾ, ਬਾਅਦ ਵਿੱਚ ਜਾ ਕੇ ਮੈਂ ਹਰਿਆਣਾ ਜਾਂ ਜੰਮੂ ਕਸ਼ਮੀਰ ਦੇ ਵਿੱਚ ਚੋਣ ਪ੍ਰਚਾਰ ਕਰਾਂਗਾ। ਦੂਜੇ ਪਾਸੇ ਦੇਸ਼ ਦੇ ਮੁੱਖ ਮੰਤਰੀ ਦਾ ਹੱਥ ਉੱਪਰ ਹੈ, ਥਾਪੜਾ ਦੇ ਦਿੱਤਾ ਹੈ ਕਿ ਆਪਣੀ ਮਰਜ਼ੀ ਦੇ ਨਾਲ ਪੰਜਾਬ ਦੀ ਸਰਕਾਰ ਚਲਾਓ। ਧੰਨਵਾਦ।